ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਮਜੀਤ ਕੌਰ, ਪਿੰਡ ਜਿਉਣ ਵਾਲੇ ਤੋਂ, ਤੇ ਮੈਨੂੰ ਤਕਰੀਬਨ ਇੱਥੇ 2.5 ਸਾਲ ਹੋ ਗਏ ਆਉਂਦੇ ਨੂੰ ਗੁਰਦੁਆਰਾ ਖਮਾਣੀਸਰ ਸਾਹਿਬ। ਮੇਰੇ ਚਾਚਾ ਜੀ ਸੀ ਦਰਸ਼ਨ ਸਿੰਘ, ਤੇ ਉਹਨਾਂ ਨੇ ਮੈਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਕਿ ਤੁਸੀਂ ਉੱਥੇ ਜਾਇਆ ਕਰੋ, ਅਰਦਾਸਾਂ ਬੇਨਤੀਆਂ ਹੁੰਦੀਆਂ ਨੇ, ਅਰਦਾਸਾਂ ਬੇਨਤੀਆਂ ਕਰਵਾਇਆ ਕਰੋ, ਹਨਾ, ਕੋਈ ਵੀ ਦੁੱਖ ਤਕਲੀਫ ਆਪਣੀ ਦੂਰ ਹੁੰਦੀ ਹੈ। ਤੇ ਮੇਰੀ ਬੇਟੀ ਦਾ ਮਤਲਬ ਪਾਸਪੋਰਟ ਨਹੀਂ ਸੀ ਆ ਰਿਹਾ, 7 ਮਹੀਨੇ ਹੋ ਗਏ ਸੀ, ਤੇ ਬਾਅਦ ਚ ਮੇਰੀ ਬੇਟੀ ਦਾ ਪਾਸਪੋਰਟ ਆਇਆ ਤੇ ਇੱਕ ਹਫ਼ਤੇ ਕੁ ਬਾਅਦ ਵੀਜ਼ਾ ਆ ਗਿਆ ਸੀ ਕੈਨੇਡਾ ਦਾ। ਹੁਣ ਮੇਰੀ ਬੇਟੀ ਨੂੰ 10 ਮਹੀਨੇ ਹੋ ਗਏ ਕੈਨੇਡਾ ਗਈ ਨੂੰ ਤਕਰੀਬਨ, ਤੇ ਬਾਕੀ ਉੱਥੇ ਉਹਨੂੰ ਕੰਮ ਨਹੀਂ ਸੀ ਮਿਲ ਰਿਹਾ, ਤੇ ਹੁਣ ਉਹਨੂੰ ਕੰਮ ਵੀ ਵਧੀਆ ਮਿਲਿਆ ਹੋਇਆ, ਵਧੀਆ ਅਸੀਂ ਖੁਸ਼ ਹਾਂ। ਤੇ ਬਾਕੀ ਤੁਸੀਂ ਵੀ ਇਸ ਗੁਰਦੁਆਰਾ ਖਮਾਣੀਸਰ ਸਾਹਿਬ ਆਇਆ ਕਰੋ, ਅਰਦਾਸਾਂ ਬੇਨਤੀਆਂ ਕਰਾਇਆ ਕਰੋ। ਇੱਥੇ ਬਾਬਾ ਬਲਵਿੰਦਰ ਸਿੰਘ ਜੀ ਅਰਦਾਸਾਂ ਬੇਨਤੀਆਂ ਕਰਦੇ ਨੇ ਤੇ ਮਤਲਬ ਬਚਨ ਬਿਲਾਸ ਕਰਦੇ ਸੰਗਤ ਨਾਲ, ਤੇ ਵਧੀਆ ਤੁਸੀਂ ਆਇਆ ਕਰੋ ਇੱਥੇ, ਅਰਦਾਸਾਂ ਬੇਨਤੀਆਂ ਕਰਾਇਆ ਕਰੋ, ਆਪਣੇ ਦੁੱਖ ਤਕਲੀਫਾਂ ਦੱਸਿਆ ਕਰੋ, ਬਾਬਾ ਜੀ ਨਾਲ ਗੱਲਬਾਤ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।